ਛੋਲੇ ਛੋਲੇ ਛੋਲੇ, ਘੜਾ ਮੈਂ ਉਹ ਚੁੱਕਣਾ ਜਿਹੜਾ ਪਿਆ ਬੁਰਜੀ ਦੇ ਓਹਲੇ। ਘੜਾ ਤਾਂ ਮੈਂ ਚੁੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ। ਵੰਡ ਦਿਆਂ ਸੀਰਨੀਆਂ, ਭੌਰ ਜ਼ਬਾਨੋਂ ਬੋਲੇ, ਵੰਡ ਦਿਆਂ ਸੀਰਨੀਆਂ, ਭੌਰ ਜ਼ਬਾਨੋਂ ਬੋਲੇ। ਊਠਾਂ ਵਾਲਿਓ ਊਠ ਲੱਦੇ ਵੇ ਤਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ। ਨਹਾ ਧੋ ਕੇ ਮੁੰਡਾ ਕੁੰਡਾਂ ਉੱਤੇ ਬਹਿੰਦਾ, ਅੱਧੀ ਰਾਤੀਂ ਘਰ ਆਉਂਦਾ ਨੀ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾਉਂਦਾ ਨੀ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾਉਂਦਾ ਨੀ। ਝਾਫੇ ਝਾਫੇ ਝਾਫੇ, ਵਿਆਹ ਨਾ ਕਰਾਈਂ ਕੁੜੀਏ, ਛੱਡਣੇ ਪੈਣਗੇ ਮਾਪੇ, ਵਿਆਹ ਨਾ ਕਰਾਈਂ ਕੁੜੀਏ, ਛੱਡਣੇ ਪੈਣਗੇ ਮਾਪੇ। ਬਾਰੀ ਬਰਸੀ ਖੱਟਣ ਨੂੰ ਘੱਲਿਆ, ਖੱਟ ਕੇ ਲਿਆਂਦੇ ਰੋੜ, ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ। ਠੂਠੀ ਮੱਖੀਆਂ ਭਿਣਕਦੀਆਂ, ਪਈਆਂ ਮੜਕਦੀ ਫੂਕੀ ਮੱਖੀਆਂ ਭਿਣਕਦੀਆਂ।